ਹਲੇ ਟਾਈਮ ਆਪਣਾ।
ਜਸਵੰਤ ਲਾਲ ਮੰਗਾ ਜੀ।
ਹਾਂਜੀ ਸਰ, ਕੀ ਮਾਮਲਾ ਕੀ ਆ ਜਿਹੜਾ ਇਹ?
ਭਗਤ ਦੀ ਹੱਟੀ ਤੋਂ ਦੁਕਾਨ ਦਾ ਨਾਂ ਆ।
ਹਾਂਜੀ।
ਏਸੀ ਗਰਮੀ ਕਰਕੇ ਗਰਮੀ ਕਰਕੇ ਏਸੀ ਫਟ ਗਏ।
ਕਿੰਨ
ਕਿੰਨਾ ਕੁ ਨੁਕਸਾਨ ਹੋ ਗਿਆ ਭਾਜੀ ਆਪਣਾ?
ਨੁਕਸਾਨ ਦਾ ਹਜੇ ਕੋਈ ਅੰਦਾਜ਼ ਨਹੀਂ ਲਗਾਇਆ ਜੀ।
ਹਾਂਜੀ।
ਹਜੇ ਤਾਂ ਅਸੀਂ ਮਾਲ ਬਚਾ, ਸਾਡੀ ਜਾਨਾਂ ਜਾਨ ਮਾਲ ਸਾਡੀ ਬਚ ਗਈ ਸਭ ਦੇ, ਮੁੰਡਿਆਂ ਦੇ ਵੀ, ਸਾਡੇ ਸਭ ਦੇ।
ਇਹ ਹੋਇਆ ਕਿੱਦਾਂ ਜੀ, ਮਤਲਬ ਕਿ?
ਏਸੀ ਫਟ ਗਿਆ ਜ਼ਿਆਦਾ ਗਰਮੀ ਕਰਕੇ।
ਕਿੰਨੇ ਏਸੀ ਸੀਗੇ ਆਪਣੇ?
ਦੋ ਏਸੀ ਸੀ।
ਅੱਛਾ ਜੀ, ਦੋਨਾਂ ਨੂੰ ਅੱਗ ਪੈ ਗਈ?
ਹਾਂਜੀ।
ਹਾਂਜੀ।
ਤੇ ਮੌਕੇ ਤੇ ਫਾਇਰ ਬ੍ਰਿਗੇਡ ਕਿੱਦਾਂ ਪਹੁੰਚ ਗਈ ਆ?
ਫਾਇਰ ਬ੍ਰਿਗੇਡ ਮੌਕੇ 'ਤੇ ਪਹੁੰਚ ਗਈ ਜੀ।
ਕਿੰਨੀਆਂ ਗੱਡੀਆਂ ਆਈਆਂ ਫਾਇਰ ਬ੍ਰਿਗੇਡ ਦੀਆਂ?
ਦੋ ਗੱਡੀਆਂ ਆਈ ਫਾਇਰ ਬ੍ਰਿਗੇਡ ਦੀਆਂ।
ਤੇ ਹੁਣ ਕਿੱਦਾਂ ਅੱਗ ਤੇ ਕਾਬੂ ਆ ਜੀ?
ਹੁਣ ਠੀਕ ਹੈ, ਕਾਬੂ ਅ- ਅੱਗ ਕਾਬੂ ਆ। ਫਾਇਰ ਬ੍ਰਿਗੇਡ ਨੇ ਪੂਰੀ ਹੈਲਪ ਕੀਤੀ ਜੀ।
ਅਸੀਂ ਮੰਡੀ ਗੁੜ ਮੰਡੀ ਰੋਡ ਤੇ ਆਏ ਹਾਂ, ਕੀ ਮਾਮਲਾ ਕੀ ਸਾਰਾ?
ਹਾਂਜੀ, ਅੱਜ ਫਾਇਰ ਬ੍ਰਿਗੇਡ ਤੇ ਕਾਲ ਆਈ ਸੀਗੀ ਇੱਕ ਕਿ ਬਾਰਾਂ ਦਸ ਤੇ ਭਗਤ ਦੀ ਹੱਟੀ ਲੋਹਾ ਮੰਡੀ 'ਚ ਅੱਗ ਲੱਗ ਗਈ ਕੱਪੜਿਆਂ ਦੀ ਦੁਕਾਨ ਤੇ। ਤੇ ਮੌਕੇ ਤੇ ਫਾਇਰ ਬ੍ਰਿਗੇਡ ਲਵਾ ਕੇ ਦੇਖਿਆ ਤੇ ਏਸੀ ਦੇ ਕਾਰਨ ਅੱਗ ਲੱਗੀ ਆ, ਤੇ ਮੌਕੇ ਤੇ ਫਾਇਰ ਬ੍ਰਿਗੇਡ ਨੇ ਪਾਣੀ ਦੀ ਮਦਦ ਨਾਲ ਚੰਗੀ ਤਰ੍ਹਾਂ ਅੱਗ ਤੇ ਕਾਬੂ ਪਾਇਆ।
ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਕਿੰਨੀਆਂ ਟੋਟਲ ਲੱਗੀਆਂ?
ਫਾਇਰ ਬ੍ਰਿਗੇਡ ਦੀਆਂ ਲਗਭਗ ਤਿੰਨ ਗੱਡੀਆਂ ਲਾ ਦਿੱਤੀਆਂ ਲਗਾਤਾਰ
ਕਿੰਨਾ ਕੁ ਨੁਕਸਾਨ ਹੋ ਗਿਆ ਅੰਦਰ?
ਨੁਕਸਾਨ ਕਿੰਨਾ ਕੁ ਹੋ ਗਿਆ ਆਪਣਾ?
ਪਾਣੀ ਭਰ ਭਰ ਕੇ। ਨੁਕਸਾਨ ਦਾ ਅੰਦਾਜ਼ਾ ਤਾਂ ਮਾਲਕ ਦੱਸ ਸਕਦੇ ਕਿ
ਤੇ ਕਾਰਨ ਕੀ ਰਹੇ ਅੱਗ ਲੱਗਣ ਦੇ?
ਇਹ ਮਾਲਕਾਂ ਦੇ ਅਨੁਸਾਰ ਏਸੀ ਦੇ ਵਿੱਚ ਸ਼ਾਰਟ ਸਰਕਟ ਦੇ ਕਾਰਨ ਅੱਗ ਲੱਗੀ ਆ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਾ?
ਬਾਰਾਂ ਵੱਜ ਕੇ ਦਸ ਮਿੰਟ ਤੇ ਅੱਗ ਕਾਬੂ ਹੈ।
ਤੇ ਹੁਣ ਕਾਬੂ ਅੱਗ ਤੇ?